ਇਹ ਤਿੰਨ ਗੱਲਾਂ ਸਮਝ ਲਈਆਂ ਤਾਂ ਧੰਨ ਕਦੇ ਚੋਰੀ ਨਹੀਂ ਹੋਵੇਗਾ, ਸਗੋਂ ਵਧੇਗਾ। ਇੱਕ ਤਲਾਬ ਦੇ ਕਿਨਾਰੇ ਨੀਲੇ ਅਸਮਾਨ ਦੇ ਹੇਠਾਂ ਇੱਕ ਕੇਕੜਾ ਅਤੇ ਇੱਕ ਕੱਛੂ ਕੁੰਮਾ ਰਹਿੰਦੇ ਸਨ। ਉਹ ਰੋਜ਼ ਸ਼ਾਮ ਨੂੰ ਮਿਲ ਕੇ ਆਪਸ ਵਿੱਚ ਗੱਲਬਾਤ ਕਰਿਆ ਕਰਦੇ ਸਨ। ਇੱਕ ਦਿਨ ਕੇਕੜੇ ਨੇ ਗੰਭੀਰ ਹੋ ਕੇ ਪੁੱਛਿਆ, "ਹੇ ਕੱਛੂ ਕੁੰਮਾ ਭਾਈ, ਅੱਜ ਮੇਰੇ ਦਿਮਾਗ ਵਿੱਚ ਇੱਕ ਪ੍ਰਸ਼ਨ ਆ ਗਿਆ ਹੈ। ਇਨਸਾਨ ਅਜਿਹਾ ਕਿਹੜਾ ਕੰਮ ਕਰੇ ਕਿ ਉਸ ਦਾ ਧਨ ਕਦੇ ਚੋਰੀ ਨਾ ਹੋਵੇ? ਅਤੇ ਦੂਜਾ ਪ੍ਰਸ਼ਨ, ਜਿਸ ਕੋਲ ਧਨ ਹੋਵੇ ਉਸ ਨੂੰ ਆਪਣੇ ਕੋਲ ਕਿਹੜੀਆਂ-ਕਿਹੜੀਆਂ ਚੀਜ਼ਾਂ ਹੋਰ ਰੱਖਣੀਆਂ ਚਾਹੀਦੀਆਂ ਹਨ ਤਾਂ ਕਿ ਧਨ ਦੀ ਰੱਖਿਆ ਹੋ ਸਕੇ ਅਤੇ ਉਸ ਦਾ ਵਿਸਤਾਰ ਹੋ ਸਕੇ?" ਕੱਛੂ ਕੁੰਮਾ ਮੁਸਕਰਾਇਆ ਅਤੇ ਆਪਣੀ ਲੰਬੀ ਉਮਰ ਦੇ ਤਜਰਬੇ ਨਾਲ ਕਹਿਣ ਲੱਗਾ, "ਚੱਲ ਭਾਈ, ਤੇਰੇ ਪ੍ਰਸ਼ਨਾਂ ਦੇ ਜਵਾਬ ਮੈਂ ਇੱਕ ਕਹਾਣੀ ਰਾਹੀਂ ਤੈਨੂੰ ਦੱਸਦਾ ਹਾਂ। ਪੁਰਾਣੇ ਸਮੇਂ ਦੀ ਗੱਲ ਹੈ। ਇੱਕ ਛੋਟਾ ਜਿਹਾ ਪਿੰਡ ਸੀ ਜਿੱਥੇ ਇੱਕ ਬਹੁਤ ਹੀ ਗਰੀਬ ਬ੍ਰਾਹਮਣ ਰਹਿੰਦਾ ਸੀ। ਉਸ ਦੇ ਦਿਲ ਦੀ ਚੰਗਿਆਈ ਸਭ ਜਾਣਦੇ ਸਨ। ਉਸ ਦੇ ਘਰ ਵਿੱਚ ਨਾ ਤਾਂ ਸੋਨੇ ਚਾਂਦੀ ਦੇ ਬਰਤਨ ਸਨ ਅਤੇ ਨਾ ਹੀ ਖਾਣ ਦੀਆਂ ਭਰਪੂਰ ਚੀਜ਼ਾਂ। ਕਦੇ-ਕਦੇ ਤਾਂ ਉਸ ਨੂੰ ਆਪਣੇ ਅਤੇ ਆਪਣੀ ਪਤਨੀ ਦੇ ਅਗਲੇ ਦਿਨ ਦਾ ਭੋਜਨ ਇਕੱਠਾ ਕਰਨਾ ਵੀ ਔਖਾ ਹੋ ਜਾਂਦਾ ਸੀ। ਪਰ ਫਿਰ ਵੀ ਉਸ ਦੇ ਮਨ ਵਿੱਚ ਭਗਵਾਨ ਲਈ ਪ੍ਰੇਮ ਸੀ ਅਤੇ ਦੂਜਿਆਂ ਦੀ ਮਦਦ ਕਰਨ ਦੀ ਭਾਵਨਾ ਵੀ। ਇੱਕ ਦਿਨ ਉਹ ਬ੍ਰਾਹਮਣ ਸਵੇਰੇ-ਸਵੇਰੇ ਮੰਦਰ ਕੋਲ ਬੈਠਾ ਰੋਂਦਾ ਹੋਇਆ ਪ੍ਰਾਰਥਨਾ ਕਰਨ ਲੱਗਾ, "ਹੇ ਭਗਵਾਨ ਨਾਰਾਇਣ, ਮੇਰੇ ਕੋਲ ਖਾਣਾ ਨਹੀਂ ਹੈ, ਪੈਸਾ ਨਹੀਂ ਹੈ, ਪਰ ਮੈਂ ਆਪ ਜੀ ਤੋਂ ਆਪਣੇ ਲਈ ਨਹੀਂ ਮੰਗਦਾ। ਤੁਸੀਂ ਮੈਨੂੰ ਥੋੜ੍ਹਾ ਜਿਹਾ ਧਨ ਦੇ ਦਿਓ ਤਾਂ ਕਿ ਮੈਂ ਗਰੀਬਾਂ ਦੀ ਮਦਦ ਕਰ ਸਕਾਂ, ਤੁਹਾਡੀ ਸੇਵਾ ਕਰ ਸਕਾਂ। ਮੈਂ ਵਾਅਦਾ ਕਰਦਾ ਹਾਂ, ਜੋ ਵੀ ਤੁਸੀਂ ਦੇਵੋਗੇ ਉਸ ਵਿੱਚੋਂ ਕੁਝ ਹਿੱਸਾ ਮੈਂ ਜ਼ਰੂਰ ਗਰੀਬਾਂ ਵਿੱਚ ਵੰਡਾਂਗਾ। ਬਸ ਮੇਰੀ ਪ੍ਰਾਰਥਨਾ ਸਵੀਕਾਰ ਕਰ ਲਓ।" ਉਸ ਦੀ ਆਵਾਜ਼ ਵਿੱਚ ਦਰਦ ਸੀ, ਅੱਖਾਂ ਵਿੱਚ ਨਮੀ ਸੀ ਅਤੇ ਦਿਲ ਵਿੱਚ ਸੱਚੀ ਭਗਤੀ। ਕਹਿੰਦੇ ਹਨ, ਕਿਸੇ ਦੇ ਮਨ ਦੀ ਪੁਕਾਰ ਭਗਵਾਨ ਜ਼ਰੂਰ ਸੁਣਦੇ ਹਨ। ਉਸੇ ਦਿਨ ਜਿਵੇਂ ਈਸ਼ਵਰ ਨੂੰ ਦਇਆ ਆ ਗਈ। ਉਸੇ ਦੁਪਹਿਰ ਮੰਦਰ ਤੋਂ ਬਾਹਰ ਨਿਕਲਦੇ ਸਮੇਂ ਬ੍ਰਾਹਮਣ ਨੂੰ ਜ਼ਮੀਨ ਤੇ ਇੱਕ ਛੋਟੀ ਜਿਹੀ ਪੋਟਲੀ ਦਿਖਾਈ ਦਿੱਤੀ। ਉਸਨੇ ਡਰ-ਡਰ ਕੇ ਉਸ ਪੋਟਲੀ ਨੂੰ ਚੁੱਕਿਆ। ਉਸ ਨੂੰ ਖੋਲ੍ਹਿਆ ਤਾਂ ਉਸ ਪੋਟਲੀ ਦੇ ਅੰਦਰ ਰੁਪਏ ਸਨ। ਉਹ ਹੈਰਾਨ ਹੋ ਜਾਂਦਾ ਹੈ। ਉਸ ਦੀਆਂ ਅੱਖਾਂ ਹੈਰਾਨੀ ਨਾਲ ਫੈਲ ਜਾਂਦੀਆਂ ਹਨ। ਉਸਨੇ ਆਸ-ਪਾਸ ਦੇਖਿਆ, ਕੋਈ ਦਿਖਾਈ ਨਹੀਂ ਦੇ ਰਿਹਾ ਸੀ। ਤਦ ਉਸਨੂੰ ਆਪਣੇ ਬੋਲੇ ਹੋਏ ਸ਼ਬਦ ਯਾਦ ਆ ਗਏ, "ਭਗਵਾਨ, ਜੇ ਤੁਸੀਂ ਮੈਨੂੰ ਧਨ ਦੇਵੋਗੇ ਤਾਂ ਮੈਂ ਉਸ ਵਿੱਚੋਂ ਗਰੀਬਾਂ ਨੂੰ ਦਿਆਂਗਾ।"
ਉਹ ਮੁਸਕਰਾਇਆ, ਕਹਿਣ ਲੱਗਾ, ਨਾਰਾਇਣ ਨੇ ਮੇਰੀ ਸੁਣ ਲਈ ਹੈ। ਉਸਨੇ ਸਾਵਧਾਨੀ ਨਾਲ ਪੈਸੇ ਇੱਕ ਰੁਮਾਲ ਵਿੱਚ ਬੰਨ੍ਹੇ ਅਤੇ ਮਨ ਹੀ ਮਨ ਸੋਚਿਆ, ਮੈਨੂੰ ਜਿਵੇਂ ਹੀ ਕੋਈ ਗਰੀਬ ਮਿਲੇਗਾ, ਮੈਂ ਉਸ ਨੂੰ ਇਸ ਵਿੱਚੋਂ ਇੱਕ ਰੁਪਇਆ ਦੇ ਦੇਵਾਂਗਾ।
ਦਿਲ ਵਿੱਚ ਭਗਤੀ ਭਾਵ, ਚਿਹਰੇ ਤੇ ਖੁਸ਼ੀ ਅਤੇ ਮਨ ਵਿੱਚ ਧੰਨਵਾਦ ਦਾ ਭਾਵ ਲਈ ਬ੍ਰਾਹਮਣ ਖੁਸ਼ੀ-ਖੁਸ਼ੀ ਬਾਜ਼ਾਰ ਵੱਲ ਚੱਲ ਪਿਆ। ਸੋਚਦਾ ਹੋਇਆ ਜਾ ਰਿਹਾ ਸੀ ਕਿ ਹੁਣ ਉਹ ਸੱਚਮੁੱਚ ਕਿਸੇ ਦੀ ਮਦਦ ਕਰ ਸਕੇਗਾ। ਇੱਧਰ ਭਗਵਾਨ ਨੇ ਮਦਦ ਕੀਤੀ ਸੀ, ਉੱਧਰ ਦੁਨੀਆ ਦੀ ਚਲਾਕੀ ਉਸ ਦਾ ਇੰਤਜ਼ਾਰ ਕਰ ਰਹੀ ਸੀ। ਬਾਜ਼ਾਰ ਵਿੱਚ ਥੋੜ੍ਹੀ ਹੀ ਦੂਰ ਉਸਨੇ ਇੱਕ ਅੰਨ੍ਹੇ ਭਿਖਾਰੀ ਨੂੰ ਬੈਠੇ ਦੇਖਿਆ। ਉਹ ਹੱਥ ਫੈਲਾ ਕੇ ਮੰਗ ਰਿਹਾ ਸੀ, "ਦਇਆ ਕਰੋ ਬਾਬੂ, ਮੈਨੂੰ ਕੁਝ ਦੇ ਦਿਓ। ਕਈ ਦਿਨ ਹੋ ਗਏ ਢਿੱਡ ਭਰ ਕੇ ਖਾਣਾ ਨਹੀਂ ਮਿਲਿਆ।" ਇਹ ਸੁਣ ਕੇ ਬ੍ਰਾਹਮਣ ਦਾ ਦਿਲ ਪਸੀਜ ਗਿਆ। ਉਸਨੇ ਸੋਚਿਆ, ਇਹੀ ਤਾਂ ਮੌਕਾ ਹੈ, ਮੈਂ ਆਪਣਾ ਵਾਅਦਾ ਨਿਭਾਉਂਦਾ ਹਾਂ। ਉਹ ਬੋਲਿਆ, "ਹੇ ਭਾਈ, ਭਗਵਾਨ ਨੇ ਮੈਨੂੰ ਕੁਝ ਪੈਸੇ ਦਿੱਤੇ ਹਨ। ਮੈਂ ਤੁਹਾਨੂੰ ਇੱਕ ਰੁਪਇਆ ਦੇ ਰਿਹਾ ਹਾਂ, ਕਿਉਂਕਿ ਇਹ ਉਹਨਾਂ ਦਾ ਆਦੇਸ਼ ਹੈ ਕਿ ਮੈਂ ਗਰੀਬਾਂ ਦੀ ਮਦਦ ਕਰਾਂ।" ਪਰ ਭਿਖਾਰੀ ਹੈਰਾਨੀ ਨਾਲ ਬੋਲਿਆ, "ਇੱਕ ਰੁਪਇਆ? ਮੈਨੂੰ ਯਕੀਨ ਨਹੀਂ ਹੁੰਦਾ ਕਿ ਕੋਈ ਇੰਨੇ ਪਿਆਰ ਨਾਲ ਦੇ ਸਕਦਾ ਹੈ। ਦਿਖਾਓ ਤਾਂ ਸਹੀ, ਤੁਹਾਡੇ ਕੋਲ ਕਿੰਨੇ ਪੈਸੇ ਹਨ? ਮੈਂ ਕਦੇ ਇੰਨੇ ਪੈਸੇ ਨਹੀਂ ਦੇਖੇ। ਬਸ ਹੱਥ ਵਿੱਚ ਦੇ ਦਿਓ ਤਾਂ ਮੈਂ ਮਹਿਸੂਸ ਕਰ ਲਵਾਂਗਾ।" ਬ੍ਰਾਹਮਣ ਦਾ ਦਿਲ ਸਿੱਧਾ ਸੀ, ਉਸ ਨੂੰ ਸ਼ੱਕ ਵੀ ਨਹੀਂ ਹੋਇਆ। ਉਸਨੇ ਰੁਮਾਲ ਵਿੱਚ ਬੰਨੇ ਸਾਰੇ ਪੈਸੇ ਭਿਖਾਰੀ ਦੇ ਹੱਥ ਵਿੱਚ ਰੱਖ ਦਿੱਤੇ ਤਾਂ ਕਿ ਉਹ ਮਹਿਸੂਸ ਕਰ ਸਕੇ। ਪਰ ਜਿਵੇਂ ਹੀ ਰੁਮਾਲ ਭਿਖਾਰੀ ਦੇ ਹੱਥ ਵਿੱਚ ਆਇਆ, ਉਸ ਦਾ ਚਿਹਰਾ ਸ਼ੈਤਾਨੀ ਮੁਸਕਾਨ ਵਿੱਚ ਬਦਲ ਗਿਆ। ਉਸਨੇ ਜ਼ੋਰ ਨਾਲ ਚੀਕਣਾ ਸ਼ੁਰੂ ਕੀਤਾ, "ਬਚਾਓ, ਬਚਾਓ! ਇਹ ਆਦਮੀ ਮੇਰਾ ਪੈਸਾ ਖੋਹ ਰਿਹਾ ਹੈ। ਇਹ ਚੋਰ ਹੈ, ਇਹ ਮੈਨੂੰ ਲੁੱਟਣ ਆਇਆ ਹੈ।" ਦੋਸਤੋ, ਬ੍ਰਾਹਮਣ ਹੈਰਾਨ, ਉਸ ਨੂੰ ਸਮਝ ਨਹੀਂ ਆਇਆ ਕਿ ਹੋਇਆ ਕੀ। ਲੋਕ ਦੌੜ ਕੇ ਆਏ ਅਤੇ ਕਹਿਣ ਲੱਗੇ, "ਕੀ ਹੋਇਆ ਭਾਈ?" ਅੰਨ੍ਹਾ ਭਿਖਾਰੀ ਬੋਲਿਆ, "ਇਹ ਮੇਰੇ ਸਾਰੇ ਪੈਸੇ ਖੋਹਣਾ ਚਾਹੁੰਦਾ ਹੈ। ਦੇਖੋ, ਇਸ ਦੇ ਹੱਥ ਵਿੱਚ ਮੇਰੇ ਪੈਸੇ ਹਨ, ਉਹਨਾਂ ਨੂੰ ਗਿਣ ਲਓ। ਇਹ ਸਭ ਪੈਸੇ ਮੇਰੇ ਹਨ।" ਲੋਕਾਂ ਨੇ ਰੁਮਾਲ ਦੇਖਿਆ, ਪੈਸੇ ਗਿਣੇ ਅਤੇ ਕਹਿਣ ਲੱਗੇ, "ਹਾਂ ਹਾਂ, ਇੰਨੇ ਪੈਸੇ ਤਾਂ ਭਿਖਾਰੀ ਕੋਲ ਹੀ ਹੁੰਦੇ ਹਨ। ਇਹ ਭਿਖਾਰੀ ਝੂਠ ਨਹੀਂ ਬੋਲ ਰਿਹਾ।" ਬ੍ਰਾਹਮਣ ਨੇ ਰੋਂਦੇ ਹੋਏ ਸਮਝਾਇਆ, "ਮੈਂ ਭਗਵਾਨ ਨੂੰ ਵਾਅਦਾ ਕੀਤਾ ਸੀ ਕਿ ਗਰੀਬਾਂ ਨੂੰ ਦਿਆਂਗਾ, ਮੈਂ ਚੋਰ ਨਹੀਂ ਹਾਂ।" ਪਰ ਭੀੜ ਸੁਣਨ ਨੂੰ ਤਿਆਰ ਨਾ ਹੋਈ। ਲੋਕਾਂ ਨੇ ਭਿਖਾਰੀ ਨੂੰ ਹੀ ਸੱਚਾ ਸਮਝਿਆ ਅਤੇ ਪੈਸੇ ਉਸੇ ਨੂੰ ਫੜਾ ਦਿੱਤੇ। ਬੇਚਾਰਾ ਬ੍ਰਾਹਮਣ ਗੋਡਿਆਂ ਭਾਰ ਸੜਕ ਤੇ ਬੈਠ ਗਿਆ। ਹੱਥ ਜੋੜ ਕੇ ਕਹਿੰਦਾ ਰਿਹਾ, "ਮੈਂ ਤਾਂ ਭਲਾਈ ਕਰਨੀ ਚਾਹੀ ਸੀ, ਇਹ ਕੀ ਹੋ ਗਿਆ?" ਪਰ ਦੁਨੀਆ ਹਮੇਸ਼ਾ ਸੱਚ ਨੂੰ ਨਹੀਂ ਸਮਝਦੀ। ਕਦੇ-ਕਦੇ ਚਲਾਕ ਇਨਸਾਨ ਭੋਲੇ ਨੂੰ ਮਾਤ ਦੇ ਦਿੰਦਾ ਹੈ। ਭਿਖਾਰੀ ਮੁਸਕਰਾਇਆ ਅਤੇ ਉੱਥੋਂ ਚੱਲ ਦਿੱਤਾ। ਬ੍ਰਾਹਮਣ ਉਦਾਸ ਮਨ ਨਾਲ ਭਾਰੀ ਕਦਮਾਂ ਨਾਲ ਆਪਣੇ ਘਰ ਵੱਲ ਪਰਤ ਪਿਆ। ਦੋਸਤੋ, ਬ੍ਰਾਹਮਣ ਦਾ ਦਿਲ ਟੁੱਟ ਚੁੱਕਾ ਸੀ। ਉਸਨੇ ਭਗਵਾਨ ਨਾਲ ਵਾਅਦਾ ਕੀਤਾ ਸੀ, ਜੋ ਖੁਦ ਭੁੱਖਾ ਰਹਿ ਕੇ ਗਰੀਬਾਂ ਬਾਰੇ ਸੋਚਦਾ ਸੀ, ਉਹੀ ਆਦਮੀ ਅੱਜ ਠੱਗਿਆ ਗਿਆ। ਦੁਨੀਆ ਦੀ ਭੀੜ ਨੇ ਵੀ ਉਸਦੀ ਗੱਲ ਤੇ ਭਰੋਸਾ ਨਹੀਂ ਕੀਤਾ। ਥੱਕੇ ਕਦਮ, ਭਾਰੀ ਦਿਲ ਅਤੇ ਅੱਖਾਂ ਵਿੱਚ ਹੰਝੂ ਲੈ ਕੇ ਉਹ ਆਪਣੇ ਘਰ ਪਹੁੰਚਦਾ ਹੈ।
ਦਰਵਾਜ਼ੇ ਤੇ ਹੀ ਉਸਦੀ ਪਤਨੀ ਇੰਤਜ਼ਾਰ ਕਰ ਰਹੀ ਸੀ। ਉਸ ਨੂੰ ਦੇਖ ਕੇ ਕਹਿਣ ਲੱਗੀ, ਕੀ ਗੱਲ ਹੈ? ਚਿਹਰੇ ਤੇ ਇੰਨਾ ਦੁੱਖ ਕਿਉਂ ਹੈ? ਭਗਵਾਨ ਨੇ ਤੁਹਾਡੀ ਪ੍ਰਾਰਥਨਾ ਸੁਣੀ ਜਾਂ ਨਹੀਂ? ਬ੍ਰਾਹਮਣ ਦੀਆਂ ਅੱਖਾਂ ਭਰ ਆਉਂਦੀਆਂ ਹਨ। ਉਹ ਕੰਬਦੀ ਆਵਾਜ਼ ਵਿੱਚ ਕਹਿੰਦਾ ਹੈ, ਲਕਸ਼ਮੀ, ਭਗਵਾਨ ਨੇ ਮੇਰੇ ਪੈਸੇ ਤਾਂ ਦਿੱਤੇ ਸੀ, ਪਰ ਜਿਵੇਂ ਹੀ ਮੈਂ ਗਰੀਬਾਂ ਦੀ ਮਦਦ ਕਰਨੀ ਚਾਹੀ, ਇੱਕ ਅੰਨ੍ਹੇ ਭਿਖਾਰੀ ਨੇ ਚਲਾਕੀ ਨਾਲ ਉਹ ਪੈਸੇ ਮੇਥੋਂ ਹੜਪ ਲਏ। ਭੀੜ ਨੇ ਵੀ ਉਸ ਦੀ ਗੱਲ ਮੰਨ ਲਈ ਅਤੇ ਮੈਨੂੰ ਚੋਰ ਸਮਝ ਲਿਆ। ਇਹ ਸੁਣਦੇ ਹੀ ਪਤਨੀ ਨੇ ਹੋਕਾ ਭਰਿਆ ਅਤੇ ਉਸ ਨੂੰ ਅੰਦਰ ਬਿਠਾਇਆ। ਉਸ ਦਾ ਦੁੱਖ ਦੇਖ ਕੇ ਕਹਿਣ ਲੱਗੀ, ਤੁਸੀਂ ਕਿੰਨੇ ਸਿੱਧੇ ਹੋ। ਦੁਨੀਆ ਇੰਨੀ ਸਿੱਧੀ ਨਹੀਂ ਹੁੰਦੀ। ਸਭ ਦੇ ਸਾਹਮਣੇ ਪੈਸਾ ਤੁਸੀਂ ਕਿਉਂ ਦਿਖਾ ਦਿੱਤਾ? ਉਹ ਭਿਖਾਰੀ ਸੀ, ਪਰ ਚਲਾਕ ਵੀ ਸੀ। ਉਸਨੇ ਤੁਹਾਡੀ ਸੱਚਾਈ ਨੂੰ ਮੂਰਖਤਾ ਸਮਝ ਲਿਆ। ਬ੍ਰਾਹਮਣ ਹੋਰ ਵੀ ਦੁਖੀ ਹੋ ਗਿਆ। ਕਹਿਣ ਲੱਗਾ, ਮੈਂ ਤਾਂ ਭਲਾਈ ਕੀਤੀ ਸੀ, ਭਗਵਾਨ ਨਾਲ ਵਾਅਦਾ ਕੀਤਾ ਸੀ, ਉਹ ਪੈਸੇ ਗਰੀਬਾਂ ਦਾ ਸੀ, ਮੇਰਾ ਨਹੀਂ, ਫਿਰ ਵੀ ਮੇਥੋਂ ਖੁੱਸ ਗਿਆ। ਪਤਨੀ ਨੇ ਪਿਆਰ ਨਾਲ ਉਸ ਦਾ ਸਿਰ ਸਹਿਲਾਇਆ ਤੇ ਕਹਿਣ ਲੱਗੀ, ਰੋਣ ਨਾਲ ਕੁਝ ਨਹੀਂ ਹੋਵੇਗਾ। ਜਿਸਨੇ ਪੈਸੇ ਲਏ ਉਹ ਜ਼ਰੂਰ ਕਿਤੇ ਲੁਕਾਏਗਾ। ਤੁਸੀਂ ਜਾ ਕੇ ਉਸ ਦਾ ਪਿੱਛਾ ਕਰੋ, ਦੇਖੋ ਉਹ ਪੈਸੇ ਕਿੱਥੇ ਰੱਖਦਾ ਹੈ। ਬ੍ਰਾਹਮਣ ਹੈਰਾਨ ਹੋ ਜਾਂਦਾ ਹੈ, ਮੈਂ ਉਸ ਦਾ ਪਿੱਛਾ ਕਰਾਂ? ਪਰ ਕਿਵੇਂ? ਮੈਂ ਕੋਈ ਜਾਸੂਸ ਤਾਂ ਨਹੀਂ ਹਾਂ। ਪਤਨੀ ਮੁਸਕਰਾਈ, ਭਲਾਈ ਕਰਨ ਚਲੇ ਸੀ ਨਾ, ਹੁਣ ਭਲਾਈ ਲਈ ਥੋੜ੍ਹਾ ਚਲਾਕ ਵੀ ਬਣਨਾ ਪਵੇਗਾ। ਜਾਓ ਜਲਦੀ, ਸੱਚ ਅਤੇ ਭਗਵਾਨ ਦੋਵੇਂ ਦੇਖ ਰਹੇ ਹਨ। ਉਸ ਦੀ ਗੱਲ ਨੇ ਬ੍ਰਾਹਮਣ ਦਾ ਮਨ ਸੰਭਾਲ ਦਿੱਤਾ। ਉਹ ਤੁਰੰਤ ਉੱਠ ਕੇ ਬਾਹਰ ਨਿਕਲਿਆ ਤੇ ਬਾਜ਼ਾਰ ਵੱਲ ਚੱਲ ਪਿਆ। ਕੁਝ ਦੇਰ ਬਾਅਦ ਉਸ ਨੂੰ ਉਹੀ ਅੰਨ੍ਹਾ ਭਿਖਾਰੀ ਮਿਲ ਗਿਆ। ਉਹ ਹੌਲੀ-ਹੌਲੀ ਚੱਲਦੇ ਹੋਏ ਮਸਜਿਦ ਵੱਲ ਜਾ ਰਿਹਾ ਸੀ। ਬ੍ਰਾਹਮਣ ਦੂਰੋਂ ਚੁੱਪਚਾਪ ਉਸ ਦਾ ਪਿੱਛਾ ਕਰਦਾ ਰਿਹਾ। ਭਿਖਾਰੀ ਨੂੰ ਕੀ ਪਤਾ, ਹੁਣ ਸ਼ਿਕਾਰ ਨਹੀਂ, ਸ਼ਿਕਾਰ ਦਾ ਸ਼ਿਕਾਰੀ ਪਿੱਛੇ ਹੈ। ਭਿਖਾਰੀ ਮਸਜਿਦ ਵਿੱਚ ਪਹੁੰਚਿਆ। ਅੰਦਰ ਜਾ ਕੇ ਉਸਨੇ ਸੋਚਿਆ, ਪੂਰੀ ਜਗ੍ਹਾ ਖਾਲੀ ਹੈ ਜਾਂ ਨਹੀਂ। ਉਸਨੇ ਆਪਣੇ ਡੰਡੇ ਨੂੰ ਚਾਰੇ ਪਾਸੇ ਹਿਲਾਇਆ, ਹਵਾ ਵਿੱਚ ਘੁਮਾਇਆ, ਜ਼ਮੀਨ ਤੇ ਮਾਰਿਆ, ਇਹ ਦੇਖਣ ਲਈ ਕਿ ਕੋਈ ਆਸ-ਪਾਸ ਤਾਂ ਨਹੀਂ, ਕੋਈ ਦੇਖ ਤਾਂ ਨਹੀਂ ਰਿਹਾ ਹੈ। ਫਿਰ ਉਸਨੇ ਹੌਲੀ ਜਿਹੀ ਫਰਸ਼ ਦੀ ਮਿੱਟੀ ਹਟਾਈ। ਉੱਥੇ ਪਹਿਲਾਂ ਤੋਂ ਇੱਕ ਛੋਟਾ ਜਿਹਾ ਟੋਆ ਸੀ ਅਤੇ ਉਸਦੇ ਅੰਦਰ ਇੱਕ ਮਿੱਟੀ ਦਾ ਬਰਤਨ। ਭਿਖਾਰੀ ਨੇ ਬ੍ਰਾਹਮਣ ਤੋਂ ਲਏ ਹੋਏ ਪੈਸੇ ਉਸ ਬਰਤਨ ਵਿੱਚ ਲੁਕਾ ਦਿੱਤੇ ਅਤੇ ਕਹਿਣ ਲੱਗਾ, ਅੱਲਾ ਤੂੰ ਬੜਾ ਮਿਹਰਬਾਨ ਹੈ। ਸਵੇਰੇ ਮੇਰੇ ਕੋਲ ਥੋੜ੍ਹੇ ਪੈਸੇ ਸਨ, ਹੁਣ ਬਹੁਤ ਹੋ ਗਏ। ਹੁਣ ਮੇਰਾ ਬੁਢਾਪਾ ਆਰਾਮ ਨਾਲ ਕੱਟੇਗਾ। ਬ੍ਰਾਹਮਣ ਇਹ ਸਭ ਦੂਰ ਤੋਂ ਲੁਕਿਆ ਹੋਇਆ ਦੇਖ ਰਿਹਾ ਸੀ। ਉਸਦੇ ਦਿਲ ਵਿੱਚ ਅਜੀਬ ਭਾਵ ਆਏ। ਦੁੱਖ ਵੀ ਸੀ, ਗੁੱਸਾ ਵੀ ਸੀ ਤੇ ਥੋੜ੍ਹੀ ਖੁਸ਼ੀ ਵੀ ਕਿ ਹੁਣ ਸੱਚ ਸਾਹਮਣੇ ਹੈ। ਜਦੋਂ ਭਿਖਾਰੀ ਸੰਤੁਸ਼ਟ ਹੋ ਕੇ ਬਾਹਰ ਚਲਾ ਗਿਆ, ਬ੍ਰਾਹਮਣ ਹੌਲੀ-ਹੌਲੀ ਅੰਦਰ ਆਉਂਦਾ ਹੈ। ਉਸਨੇ ਉਹੀ ਮਿੱਟੀ ਹਟਾਈ, ਬਰਤਨ ਕੱਢਿਆ ਤੇ ਦੇਖਿਆ ਕਿ ਸਾਰੇ ਪੈਸੇ ਉੱਥੇ ਹੀ ਸਨ, ਜਿਵੇਂ ਉਸਨੇ ਛੱਡੇ ਸਨ।
ਉਸਦੇ ਹੱਥ ਕੰਬਣ ਲੱਗੇ। ਹੇ ਭਗਵਾਨ, ਤੁਸੀਂ ਮੈਨੂੰ ਫਿਰ ਵਾਪਸ ਦੇ ਦਿੱਤੇ। ਇਸ ਵਾਰ ਉਸ ਦੀਆਂ ਅੱਖਾਂ ਵਿੱਚ ਹੰਝੂ ਦੁੱਖ ਦੇ ਨਹੀਂ, ਧੰਨਵਾਦ ਦੇ ਸਨ। ਘਰ ਪਹੁੰਚਦੇ ਹੀ ਉਸਨੇ ਪਤਨੀ ਨੂੰ ਕਹਾਣੀ ਸੁਣਾਈ। ਲਕਸ਼ਮੀ ਦੇਵੀ ਨੇ ਸੁੱਖ ਦਾ ਸਾਹ ਲਿਆ ਅਤੇ ਕਿਹਾ, ਦੇਖਿਆ, ਦੁਨੀਆ ਵਿੱਚ ਸਿਰਫ ਦਇਆ ਨਾਲ ਕੰਮ ਨਹੀਂ ਚੱਲਦਾ, ਦਿਮਾਗ ਵੀ ਚਾਹੀਦਾ ਹੈ। ਪੈਸੇ ਤੁਹਾਡੇ ਹੀ ਸਨ, ਇਸ ਲਈ ਤੁਹਾਨੂੰ ਹੁਣ ਮਿਲ ਚੁੱਕੇ ਹਨ। ਭਗਵਾਨ ਨੇ ਦੇਖਿਆ ਕਿ ਤੁਹਾਡਾ ਦਿਲ ਸਾਫ਼ ਹੈ, ਇਸ ਲਈ ਤੁਹਾਨੂੰ ਫਿਰ ਪੈਸੇ ਦੇ ਦਿੱਤੇ। ਦੋਸਤੋ, ਬ੍ਰਾਹਮਣ ਨੇ ਹੱਥ ਜੋੜਦੇ ਹੋਏ ਕਿਹਾ, ਤੁਸੀਂ ਸਹੀ ਕਹਿੰਦੇ ਹੋ ਲਕਸ਼ਮੀ, ਅੱਜ ਤੁਸੀਂ ਨਾ ਹੁੰਦੇ ਤਾਂ ਸ਼ਾਇਦ ਮੈਂ ਇਹ ਪੈਸੇ ਕਦੇ ਵਾਪਸ ਨਹੀਂ ਲੈ ਪਾਉਂਦਾ। ਪਤਨੀ ਕਹਿਣ ਲੱਗੀ, ਹੁਣ ਇੱਕ ਗੱਲ ਹੋਰ ਸੁਣੋ, ਜੋ ਆਦਮੀ ਚਲਾਕ ਹੈ ਉਹ ਇੱਥੇ ਹੀ ਰੁਕਣ ਵਾਲਾ ਨਹੀਂ ਹੈ। ਉਹ ਫਿਰ ਤੋਂ ਪੈਸੇ ਕਮਾਵੇਗਾ ਅਤੇ ਜਮ੍ਹਾਂ ਕਰੇਗਾ। ਤੁਸੀਂ ਦੇਖ ਕੇ ਆਓ ਅੱਗੇ ਉਹ ਕੀ ਕਰਦਾ ਹੈ। ਬ੍ਰਾਹਮਣ ਹੈਰਾਨ ਕਿ ਫਿਰ ਤੋਂ? ਹੁਣੇ-ਹੁਣੇ ਤਾਂ ਮੈਂ ਮਿਹਨਤ ਕਰਕੇ ਲਿਆਇਆ ਹਾਂ। ਪਤਨੀ ਬੋਲੀ, ਅਰੇ ਮੈਂ ਧਨ ਦੇ ਲਾਲਚ ਵਿੱਚ ਨਹੀਂ ਕਹਿ ਰਹੀ ਹਾਂ। ਤੁਸੀਂ ਸਿਰਫ ਚਲੇ ਜਾਓ ਅਤੇ ਇਹ ਨਹੀਂ ਪਤਾ ਕਰਨਾ ਕਿ ਉਹ ਫਿਰ ਤੋਂ ਚੋਰੀ ਕਰਦਾ ਹੈ ਜਾਂ ਨਹੀਂ। ਜੇਕਰ ਉਸ ਦਾ ਤਰੀਕਾ ਜਾਣ ਜਾਓ ਤਾਂ ਅੱਗੇ ਧੋਖਾ ਨਹੀਂ ਖਾਓਗੇ। ਦੁਨੀਆ ਕਿਵੇਂ ਚੱਲਦੀ ਹੈ, ਇਹ ਸਿੱਖ ਲਓ। ਬ੍ਰਾਹਮਣ ਨੇ ਸਿਰ ਹਿਲਾਇਆ। ਉਸ ਨੂੰ ਸਮਝ ਆ ਗਿਆ ਕਿ ਸਿੱਖਿਆ ਜ਼ਰੂਰੀ ਹੈ। ਉਹ ਫਿਰ ਬਾਜ਼ਾਰ ਪਰਤਿਆ ਅਤੇ ਉਸ ਭਿਖਾਰੀ ਦਾ ਪਿੱਛਾ ਕਰਨ ਲੱਗਾ। ਬ੍ਰਾਹਮਣ ਹੁਣ ਸਮਝਣ ਲੱਗਾ ਸੀ, ਭਲਾਈ ਸਿਰਫ ਹੱਥ ਨਾਲ ਨਹੀਂ ਹੁੰਦੀ, ਦਿਮਾਗ ਨਾਲ ਵੀ ਹੁੰਦੀ ਹੈ ਅਤੇ ਭਗਵਾਨ ਸਿਰਫ ਕੰਮ ਨਹੀਂ ਦਿੰਦੇ, ਰਸਤਾ ਵੀ ਦਿਖਾਉਂਦੇ ਹਨ। ਬ੍ਰਾਹਮਣ ਹੁਣ ਪਹਿਲਾਂ ਵਰਗਾ ਭੋਲਾ ਨਹੀਂ ਰਹਿ ਗਿਆ ਸੀ। ਹੁਣ ਉਸਦੇ ਦਿਲ ਵਿੱਚ ਭਗਤੀ ਵੀ ਸੀ ਅਤੇ ਅਨੁਭਵ ਦੀ ਚਤੁਰਾਈ ਵੀ। ਉਹ ਫਿਰ ਤੋਂ ਉਸੇ ਬਾਜ਼ਾਰ ਵਿੱਚ ਜਾਂਦਾ ਹੈ ਜਿੱਥੇ ਉਹ ਅੰਨ੍ਹਾ ਭਿਖਾਰੀ ਮਿਲਿਆ ਸੀ। ਪੂਰਾ ਦਿਨ ਚੁੱਪਚਾਪ ਉਸ ਦੇ ਪਿੱਛੇ-ਪਿੱਛੇ ਘੁੰਮਦਾ ਰਿਹਾ। ਸ਼ਾਮ ਹੁੰਦੇ-ਹੁੰਦੇ ਭਿਖਾਰੀ ਫਿਰ ਤੋਂ ਮਸਜਿਦ ਵਿੱਚ ਚੱਲ ਪਿਆ। ਜਦੋਂ ਭਿਖਾਰੀ ਮਸਜਿਦ ਵਿੱਚ ਪਹੁੰਚਿਆ ਤਦ ਉੱਥੇ ਇੱਕ ਹੋਰ ਆਵਾਜ਼ ਸੁਣਾਈ ਦਿੱਤੀ। ਕੋਈ ਹੋਰ ਵੀ ਉੱਥੇ ਸੀ ਅਤੇ ਉਹ ਵੀ ਅੰਨ੍ਹਾ ਸੀ। ਉਹ ਮਸਜਿਦ ਦਾ ਮੁੱਲਾ ਸੀ। ਮੁੱਲਾ ਕਹਿਣ ਲੱਗਾ, ਅਰੇ ਤੂੰ ਕਿਉਂ ਰੋ ਰਿਹਾ ਹੈ? ਫਿਰ ਕੀ ਹੋ ਗਿਆ ਤੈਨੂੰ? ਅੰਨ੍ਹਾ ਭਿਖਾਰੀ ਰੋਂਦੇ ਹੋਏ ਬੋਲਿਆ, ਮੇਰਾ ਸਾਰਾ ਪੈਸਾ ਕੁਝ ਦਿਨ ਪਹਿਲਾਂ ਕਿਸੇ ਨੇ ਕੱਢ ਲਿਆ ਸੀ। ਅੱਜ ਵੀ ਬਹੁਤ ਮਿਹਨਤ ਨਾਲ ਮੈਂ ਥੋੜ੍ਹਾ ਪੈਸਾ ਕਮਾਇਆ ਹੈ। ਸੋਚਿਆ ਫਿਰ ਤੋਂ ਲੁਕਾ ਦਿਆਂ, ਪਰ ਡਰ ਲੱਗਦਾ ਹੈ ਕਿ ਫਿਰ ਚੋਰੀ ਨਾ ਹੋ ਜਾਵੇ। ਮੁੱਲਾ ਹੱਸਿਆ, ਕਿਉਂ ਡਰਦਾ ਹੈ? ਪੈਸੇ ਲੁਕਾਉਣ ਦੀ ਸਮਝ ਨਹੀਂ ਹੈ ਤੈਨੂੰ। ਪੈਸਾ ਜ਼ਮੀਨ ਵਿੱਚ ਲੁਕੇਗਾ ਤਾਂ ਚੋਰ ਲੈ ਹੀ ਜਾਣਗੇ। ਦੁਨੀਆ ਇੰਨੀ ਸਾਫ਼ ਦਿਲ ਦੀ ਨਹੀਂ ਹੈ ਕਿ ਕੋਈ ਨਾ ਦੇਖੇ। ਬ੍ਰਾਹਮਣ ਇਹ ਸੁਣ ਕੇ ਧਿਆਨ ਨਾਲ ਸੁਣਨ ਲੱਗਾ। ਉਸ ਨੂੰ ਅੰਦਾਜ਼ਾ ਹੋ ਗਿਆ ਕਿ ਇਹ ਮੁੱਲਾ ਬਹੁਤ ਚਲਾਕ ਹੈ। ਭਿਖਾਰੀ ਬੋਲਿਆ, ਤਾਂ ਫਿਰ ਤੁਸੀਂ ਕਿਵੇਂ ਸੰਭਾਲਦੇ ਹੋ ਆਪਣਾ ਪੈਸਾ? ਤੁਹਾਡੇ ਕੋਲ ਵੀ ਤਾਂ ਲੋਕਾਂ ਦਾ ਦਿੱਤਾ ਹੋਇਆ ਪੈਸਾ ਹੋਵੇਗਾ। ਮੁੱਲਾ ਮੁੱਲਾ ਮਾਣ ਨਾਲ ਬੋਲਿਆ, ਮੈਂ ਆਪਣਾ ਸਾਰਾ ਪੈਸਾ ਆਪਣੇ ਇਸ ਡੰਡੇ ਵਿੱਚ ਰੱਖਦਾ ਹਾਂ।
ਅਤੇ ਉਸਨੇ ਆਪਣੇ ਡੰਡੇ ਨੂੰ ਜ਼ਮੀਨ ਤੇ ਪਟਕ ਕੇ ਦਿਖਾਇਆ। ਉਹ ਡੰਡਾ ਖੋਖਲਾ ਸੀ। ਅੰਦਰੋਂ ਆਵਾਜ਼ ਸੁਣਾਈ ਦਿੱਤੀ, ਜਿਵੇਂ ਉਸ ਵਿੱਚ ਕੁਝ ਭਰਿਆ ਹੋਵੇ। ਬ੍ਰਾਹਮਣ ਦੇ ਕੰਨ ਖੜ੍ਹੇ ਹੋ ਗਏ। ਮਨ ਵਿੱਚ ਬੋਲਿਆ, "ਓਏ, ਤੂੰ ਆਪਣੇ ਡੰਡੇ ਵਿੱਚ ਪੈਸੇ ਲੁਕਾ ਕੇ ਰੱਖਦਾ ਹੈ?" ਮੁੱਲਾ ਫਿਰ ਤੋਂ ਬੋਲਿਆ, "ਇਹ ਡੰਡਾ ਮੇਰੀ ਜਾਨ ਹੈ। ਦਿਨ ਰਾਤ ਮੇਰੇ ਹੱਥ ਵਿੱਚ ਰਹਿੰਦਾ ਹੈ। ਨਾ ਕੋਈ ਥੈਲਾ, ਨਾ ਕੋਈ ਟੋਇਆ। ਚਾਹੇ ਕੋਈ ਕਿੰਨਾ ਵੀ ਸਮਝਦਾਰ ਚੋਰ ਹੋਵੇ, ਇੱਥੋਂ ਪੈਸੇ ਨਹੀਂ ਲਿਜਾ ਸਕਦਾ।" ਭਿਖਾਰੀ ਨੇ ਹੈਰਾਨ ਹੋ ਕੇ ਪੁੱਛਿਆ, "ਕਦੇ ਚੋਰੀ ਨਹੀਂ ਹੋਇਆ?" ਮੁੱਲੇ ਨੇ ਦਾੜ੍ਹੀ ਸਹਿਲਾਉਂਦੇ ਹੋਏ ਕਿਹਾ, "ਹੁਣ ਤੱਕ ਤਾਂ ਨਹੀਂ ਹੋਇਆ ਕੋਈ। ਦੁਨੀਆ ਵਿੱਚ ਹਰ ਚਲਾਕ ਦੇ ਉੱਪਰ ਇੱਕ ਹੋਰ ਚਲਾਕ ਹੁੰਦਾ ਹੈ ਅਤੇ ਮੈਂ ਵੀ ਘੱਟ ਨਹੀਂ ਹਾਂ।" ਬ੍ਰਾਹਮਣ ਮਨ ਹੀ ਮਨ ਹੱਸ ਪਿਆ। ਦੁਨੀਆ ਸੱਚਮੁੱਚ ਅਜੀਬ ਹੈ। ਇੱਕ ਅੰਨ੍ਹਾ ਭਿਖਾਰੀ ਦੂਜਿਆਂ ਨੂੰ ਧੋਖਾ ਦੇ ਦਿੰਦਾ ਹੈ ਅਤੇ ਇਹ ਅੰਨ੍ਹਾ ਮੁੱਲਾ ਖੁਦ ਨੂੰ ਸਭ ਤੋਂ ਵੱਡਾ ਚਤੁਰ ਸਮਝਦਾ ਹੈ। ਭਿਖਾਰੀ ਨੇ ਮੁੱਲੇ ਨੂੰ ਕਿਹਾ, "ਹੇ ਭਾਈ, ਮੈਨੂੰ ਵੀ ਅਜਿਹਾ ਤਰੀਕਾ ਦੱਸ ਦਿਓ।" ਤਦ ਮੁੱਲਾ ਕਹਿੰਦਾ ਹੈ, "ਪਹਿਲਾਂ ਦਿਮਾਗ ਲੈ, ਫਿਰ ਮੈਂ ਤਰੀਕਾ ਦਿਆਂਗਾ। ਜਾ, ਮਿਹਨਤ ਕਰ।" ਭਿਖਾਰੀ ਉਦਾਸ ਹੋ ਕੇ ਚਲਾ ਗਿਆ। ਹੁਣ ਬ੍ਰਾਹਮਣ ਸਮਝ ਗਿਆ ਸੀ ਕਿ ਅਗਲਾ ਧਨ ਦਾ ਖਜ਼ਾਨਾ ਇਸ ਡੰਡੇ ਵਿੱਚ ਹੈ, ਪਰ ਉਹ ਜਾਣਦਾ ਸੀ ਕਿ ਸਿੱਧੇ ਜਾਣਾ ਗਲਤ ਹੋਵੇਗਾ। ਉਹ ਚੁੱਪਚਾਪ ਮਸਜਿਦ ਦੇ ਕੋਨੇ ਵਿੱਚ ਲੁਕ ਗਿਆ। ਕੁਝ ਸਮੇਂ ਬਾਅਦ ਮੁੱਲਾ ਆਪਣੇ ਕਮਰੇ ਵੱਲ ਗਿਆ। ਉਹ ਹੱਥ ਪੈਰ ਧੋਣ ਲੱਗਾ। ਡੰਡਾ ਉਸਨੇ ਨੇੜੇ ਰੱਖ ਦਿੱਤਾ। ਤਦ ਬ੍ਰਾਹਮਣ ਨੇ ਸੋਚਿਆ, ਇਹੀ ਮੌਕਾ ਹੈ। ਨਾ ਉਹ ਦੇਖ ਸਕਦਾ ਹੈ, ਨਾ ਉਸ ਨੂੰ ਸ਼ੱਕ ਹੋਵੇਗਾ। ਪਰ ਉਸ ਦੀ ਆਤਮਾ ਨੇ ਇੱਕ ਵਾਰ ਹਲਕਾ ਜਿਹਾ ਸਵਾਲ ਕੀਤਾ, ਕੀ ਇਹ ਸਹੀ ਹੈ? ਮੈਂ ਵੀ ਤਾਂ ਚੋਰੀ ਹੀ ਕਰ ਰਿਹਾ ਹਾਂ। ਪਰ ਤਦ ਹੀ ਉਸਦੇ ਦਿਲ ਵਿੱਚ ਜਵਾਬ ਆਇਆ, ਇਹ ਚੋਰੀ ਨਹੀਂ, ਇਹ ਨਿਆਂ ਹੈ। ਪਹਿਲਾਂ ਉਸਨੇ ਮੇਰਾ ਪੈਸਾ ਖੋਹਿਆ ਸੀ, ਹੁਣ ਮੈਂ ਕਰਜ਼ਾ ਪੂਰਾ ਕਰ ਰਿਹਾ ਹਾਂ ਅਤੇ ਇਹ ਧਨ ਭਗਵਾਨ ਨੇ ਗਰੀਬਾਂ ਦੇ ਨਾਮ ਦਿੱਤਾ ਹੈ। ਬਸ, ਫੈਸਲਾ ਤੈਅ। ਬ੍ਰਾਹਮਣ ਹੌਲੀ-ਹੌਲੀ ਅੱਗੇ ਵਧਿਆ, ਚੁੱਪਚਾਪ ਮੁੱਲੇ ਦੀ ਡੰਡੀ ਚੁੱਕੀ ਅਤੇ ਆਪਣੀ ਉਹੀ ਆਕਾਰ ਦੀ ਡੰਡੀ ਉੱਥੇ ਰੱਖ ਦਿੱਤੀ। ਹੁਣ ਦੋਵੇਂ ਡੰਡੀਆਂ ਬਦਲ ਚੁੱਕੀਆਂ ਸਨ ਅਤੇ ਮੁੱਲਾ ਕੁਝ ਨਹੀਂ ਜਾਣ ਪਾਇਆ। ਇੱਧਰ ਬ੍ਰਾਹਮਣ ਡੰਡੀ ਹੱਥ ਵਿੱਚ ਲੈ ਕੇ ਘਰ ਪਹੁੰਚਿਆ। ਪਤਨੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਹ ਮੁਸਕਰਾਇਆ। ਡੰਡੀ 'ਚੋਂ ਪੈਸਾ ਕੱਢਿਆ, ਚਾਂਦੀ ਵਰਗੇ ਚਮਕਦੇ ਸਿੱਕੇ। ਪਤਨੀ ਹੱਸ ਪਈ, "ਤੁਸੀਂ ਤਾਂ ਬਹੁਤ ਹੁਸ਼ਿਆਰ ਨਿਕਲੇ।" ਬ੍ਰਾਹਮਣ ਬੋਲਿਆ, "ਮੈਂ ਸਿੱਖ ਰਿਹਾ ਹਾਂ। ਭਗਵਾਨ ਭਲਾਈ ਦਿੰਦਾ ਹੈ ਅਤੇ ਦੁਨੀਆ ਚਤੁਰਾਈ ਸਿਖਾਉਂਦੀ ਹੈ। ਦੋਹਾਂ ਵਿੱਚ ਸੰਤੁਲਨ ਜ਼ਰੂਰੀ ਹੈ।" ਪਤਨੀ ਨੇ ਕਿਹਾ, "ਹੁਣ ਅਸੀਂ ਆਰਾਮ ਨਾਲ ਰਹਾਂਗੇ।" ਬ੍ਰਾਹਮਣ ਨੇ ਸਿਰ ਹਿਲਾਇਆ, "ਨਹੀਂ, ਕਹਾਣੀ ਅਜੇ ਖਤਮ ਨਹੀਂ ਹੋਈ। ਦੁਨੀਆ ਵਿੱਚ ਅਜਿਹੇ ਕਈ ਲੋਕ ਹਨ ਜੋ ਹੋਰਾਂ ਦਾ ਹੱਕ ਮਾਰਦੇ ਹਨ। ਮੈਂ ਇਹਨਾਂ ਤੋਂ ਸਿੱਖ ਕੇ ਹੀ ਰਹਾਂਗਾ ਕਿ ਦੁਨੀਆ ਕਿਵੇਂ ਚੱਲਦੀ ਹੈ।" ਅਗਲੇ ਦਿਨ ਉਹ ਫਿਰ ਉਸੇ ਮਸਜਿਦ ਦੇ ਆਸ-ਪਾਸ ਘੁੰਮਦਾ ਰਿਹਾ। ਉਹ ਜਾਣਨਾ ਚਾਹੁੰਦਾ ਸੀ ਕਿ ਹੁਣ ਉਹ ਅੰਨ੍ਹਾ ਮੁੱਲਾ ਕੀ ਕਰਦਾ ਹੈ। ਸ਼ਾਮ ਹੁੰਦੇ-ਹੁੰਦੇ ਉਹੀ ਮੁੱਲਾ ਫਿਰ ਆਇਆ, ਪਰ ਉਸਦੇ ਨਾਲ ਇੱਕ ਹੋਰ ਆਦਮੀ ਵੀ ਸੀ। ਉਹ ਵੀ ਅੰਨ੍ਹਾ ਸੀ ਅਤੇ ਉਮਰ ਵਿੱਚ ਥੋੜ੍ਹਾ ਵੱਡਾ।
ਪਹਿਲੇ ਮੁੱਲੇ ਨੇ ਦੂਜੇ ਮੁੱਲੇ ਤੋਂ ਰੋਂਦੇ ਹੋਏ ਕਿਹਾ, ਭਾਈ, ਮੇਰਾ ਪੈਸਾ ਚੋਰੀ ਹੋ ਗਿਆ। ਮੈਂ ਸਭ ਪੈਸਾ ਉਸ ਡੰਡੇ ਵਿੱਚ ਰੱਖਿਆ ਸੀ ਜਿਸ ਨੂੰ ਮੈਂ ਸੁਰੱਖਿਅਤ ਸਮਝਦਾ ਸੀ, ਪਰ ਕੋਈ ਉਸ ਨੂੰ ਲੈ ਗਿਆ। ਦੂਜਾ ਮੁੱਲਾ ਗੁੱਸੇ ਵਿੱਚ ਬੋਲਿਆ, ਤੁਸੀਂ ਵੀ ਮੂਰਖ ਹੋ। ਡੰਡੇ ਵਿੱਚ ਪੈਸਾ ਰੱਖੋਗੇ ਤਾਂ ਚੋਰੀ ਕਿਉਂ ਨਹੀਂ ਹੋਵੇਗਾ? ਦੁਨੀਆ ਚਲਾਕਾਂ ਨਾਲ ਭਰੀ ਪਈ ਹੈ। ਪਹਿਲਾ ਮੁੱਲਾ ਬੋਲਿਆ, ਤਾਂ ਤੁਸੀਂ ਕਿਵੇਂ ਬਚਾਉਂਦੇ ਹੋ ਆਪਣਾ ਪੈਸਾ? ਤੁਹਾਡੇ ਪੈਸੇ ਕੀ ਕਦੇ ਚੋਰੀ ਨਹੀਂ ਹੋਏ? ਦੂਜਾ ਮੁੱਲਾ ਮਾਣ ਨਾਲ ਬੋਲਿਆ, ਨਹੀਂ ਹੋਏ, ਕਿਉਂਕਿ ਮੈਂ ਆਪਣਾ ਪੈਸਾ ਕੱਪੜਿਆਂ ਦੇ ਅੰਦਰ ਸਿਲਾਈ ਕਰਕੇ ਰੱਖਦਾ ਹਾਂ। ਦੇਖੋ, ਇਸੇ ਕੁੜਤੇ ਦੀ ਸਿਲਾਈ ਵਿੱਚ ਸਭ ਪੈਸੇ ਹਨ ਜੋ ਹਮੇਸ਼ਾ ਸਰੀਰ ਦੇ ਨਾਲ ਰਹਿੰਦੇ ਹਨ। ਨਾ ਕਿਤੇ ਰੱਖਣਾ ਪੈਂਦਾ ਹੈ, ਨਾ ਛੁਪਾਉਣਾ ਪੈਂਦਾ ਹੈ, ਨਾ ਕੋਈ ਜਾਣ ਸਕਦਾ ਹੈ, ਨਾ ਚੁਰਾ ਸਕਦਾ ਹੈ। ਇਹ ਸੁਣ ਕੇ ਬ੍ਰਾਹਮਣ ਦੇ ਮਨ ਵਿੱਚ ਫਿਰ ਤੋਂ ਘੰਟੀ ਵੱਜੀ। ਉਹ, ਇਸ ਵਾਰ ਖਜ਼ਾਨਾ ਕੱਪੜਿਆਂ ਵਿੱਚ ਹੈ। ਬ੍ਰਾਹਮਣ ਘਰ ਆਇਆ ਤੇ ਪਤਨੀ ਨੂੰ ਸਭ ਦੱਸਿਆ। ਲਕਸ਼ਮੀ ਦੇਵੀ ਨੇ ਮੱਥੇ ਤੇ ਹੱਥ ਰੱਖਿਆ ਤੇ ਬੋਲੀ, ਇਸ ਵਾਰ ਕੱਪੜੇ ਕੱਟਣ ਨਹੀਂ ਜਾਣਾ। ਕੁਝ ਅਜਿਹਾ ਕਰੋ ਕਿ ਉਹ ਖੁਦ ਹੀ ਕੱਪੜੇ ਸੁੱਟ ਦੇਵੇ। ਬ੍ਰਾਹਮਣ ਸੋਚ ਵਿੱਚ ਪੈ ਗਿਆ। ਤਦ ਉਸ ਨੂੰ ਬਾਹਰੋਂ ਮਧੂ ਮੱਖੀਆਂ ਦੀ ਭਨਭਨਾਹਟ ਦੀ ਆਵਾਜ਼ ਸੁਣਾਈ ਦਿੱਤੀ। ਉਸ ਦੀਆਂ ਅੱਖਾਂ ਵਿੱਚ ਚਮਕ ਆਈ। ਉਹ ਬੋਲਿਆ, ਲਕਸ਼ਮੀ, ਜੇਕਰ ਉਸਦੇ ਕੱਪੜਿਆਂ ਵਿੱਚ ਮੱਖੀਆਂ ਡੰਗ ਮਾਰ ਦੇਣ ਤਾਂ? ਪਤਨੀ ਮੁਸਕਰਾਈ, ਬਸ ਇਹੀ ਤਰਕੀਬ ਕੰਮ ਆਵੇਗੀ, ਪਰ ਉਸ ਨੂੰ ਦੇਣ ਦਾ ਤਰੀਕਾ ਵੀ ਸਮਝਦਾਰੀ ਨਾਲ ਸੋਚਣਾ। ਬ੍ਰਾਹਮਣ ਨੇ ਇੱਕ ਮਧੂ ਮੱਖੀਆਂ ਦਾ ਛੱਤਾ ਲਿਆ। ਉਸ ਛੱਤੇ ਨੂੰ ਇੱਕ ਮਿੱਟੀ ਦੇ ਬਰਤਨ ਵਿੱਚ ਦਬਾਇਆ। ਉੱਪਰ ਖੂਬ ਸਾਰਾ ਸ਼ਹਿਦ ਪਾ ਦਿੱਤਾ ਤਾਂ ਕਿ ਛੱਤੇ ਦਾ ਮੂੰਹ ਢੱਕ ਜਾਵੇ ਅਤੇ ਮਧੂ ਮੱਖੀਆਂ ਅੰਦਰ ਹੀ ਰਹਿਣ। ਬ੍ਰਾਹਮਣ ਨੇ ਸਧਾਰਨ ਜਿਹਾ ਭੇਸ ਬਣਾਇਆ ਤੇ ਹੱਥ ਵਿੱਚ ਬਰਤਨ ਲੈ ਕੇ ਹੌਲੀ-ਹੌਲੀ ਮਸਜਿਦ ਵੱਲ ਚੱਲ ਪਿਆ। ਉੱਥੇ ਜਾ ਕੇ ਦੂਜੇ ਮੁੱਲੇ ਨੂੰ ਦੇਖਿਆ। ਬ੍ਰਾਹਮਣ ਨੇ ਮੁਸਕਰਾ ਕੇ ਕਿਹਾ, ਜਨਾਬ, ਇਹ ਸ਼ਹਿਦ ਤੁਹਾਡੇ ਲਈ ਹੈ। ਤੁਸੀਂ ਨੇਕ ਇਨਸਾਨ ਹੋ, ਤੁਹਾਡੇ ਲਈ ਤੋਹਫ਼ਾ ਲਿਆਇਆ ਹਾਂ। ਮੁੱਲਾ ਖੁਸ਼ ਹੋ ਗਿਆ। ਜਿਵੇਂ ਹੀ ਬ੍ਰਾਹਮਣ ਦੂਰ ਜਾ ਕੇ ਲੁਕਿਆ, ਮੁੱਲੇ ਨੇ ਸੋਚਿਆ, ਚਲੋ ਹੁਣ ਸ਼ਹਿਦ ਕੱਢ ਕੇ ਰੱਖ ਲੈਂਦਾ ਹਾਂ। ਉਸ ਨੇ ਬਰਤਨ ਖੋਲ੍ਹਿਆ ਤੇ ਪਹਿਲਾ ਕਟੋਰਾ ਸ਼ਹਿਦ ਨਾਲ ਭਰਿਆ ਲਿਆ। ਹੁਣ ਉਸਨੇ ਦੂਜੀ ਵਾਰ ਹੱਥ ਪਾਇਆ ਅਤੇ ਉਸ ਵਾਰ ਉਸਦਾ ਹੱਥ ਸਿੱਧਾ ਛੱਤੇ ਵਿੱਚ ਚਲਾ ਗਿਆ। ਬਸ ਫਿਰ ਕੀ ਸੀ, ਛੱਤਾ ਹਿੱਲਦੇ ਹੀ ਮਧੂ ਮੱਖੀਆਂ ਗੁੱਸੇ ਨਾਲ ਬਾਹਰ ਨਿਕਲ ਆਈਆਂ ਤੇ ਇਕੱਠੇ ਹਮਲਾ ਕਰ ਦਿੱਤਾ। ਮੁੱਲਾ ਜ਼ੋਰ-ਜ਼ੋਰ ਨਾਲ ਚੀਕਣ ਲੱਗਾ, ਅੱਲਾ ਬਚਾ ਲੈ, ਅਰੇ ਇਹ ਕੀ ਆਫਤ ਹੈ? ਮਧੂ ਮੱਖੀਆਂ ਉਸਦੇ ਚਿਹਰੇ, ਗਰਦਨ, ਹੱਥ, ਕੰਨ ਸਭ ਤੇ ਡੰਗ ਮਾਰਨ ਲੱਗੀਆਂ। ਉਹ ਇੱਧਰ-ਉੱਧਰ ਭੱਜਣ ਲੱਗਾ। ਦਰਦ ਦੇ ਮਾਰੇ ਪਾਗਲ ਹੋ ਕੇ ਮੁੱਲੇ ਨੇ ਆਪਣੇ ਕੱਪੜੇ ਉਤਾਰ-ਉਤਾਰ ਕੇ ਸੁੱਟਣੇ ਸ਼ੁਰੂ ਕਰ ਦਿੱਤੇ। ਕੁੜਤਾ, ਪਜਾਮਾ ਸਭ ਜ਼ਮੀਨ ਤੇ ਪਿਆ।
ਉਹ ਚੀਕਦਾ ਚਿੱਲਾਉਂਦਾ ਆਪਣੇ ਕਮਰੇ ਵਿੱਚ ਵੜ ਗਿਆ। ਬ੍ਰਾਹਮਣ ਹੌਲੀ ਜਿਹੇ ਆਇਆ, ਕੱਪੜੇ ਚੁੱਕੇ ਅਤੇ ਘਰ ਵੱਲ ਚੱਲ ਪਿਆ। ਘਰ ਪਹੁੰਚਿਆ ਤਾਂ ਲਕਸ਼ਮੀ ਦੇਵੀ ਨੇ ਖੁਸ਼ ਹੋ ਕੇ ਕਿਹਾ, ਦੇਖਿਆ, ਜੈਸੀ ਕਰਨੀ ਵੈਸੀ ਭਰਨੀ, ਗਰੀਬੀ ਹਟੇਗੀ, ਸਨਮਾਨ ਵਧੇਗਾ। ਭਗਵਾਨ ਨੇ ਤੁਹਾਡੀ ਭਗਤੀ ਅਤੇ ਮੇਰੀ ਸਮਝਦਾਰੀ ਦੋਵਾਂ ਦੀ ਰੱਖਿਆ ਕੀਤੀ ਹੈ। ਦੋਸਤੋ, ਤਿੰਨੋਂ ਠੱਗ, ਭਿਖਾਰੀ ਅਤੇ ਦੋਵੇਂ ਮੁੱਲੇ ਆਪਣੀ ਚੋਰੀ ਹੋਈ ਦੌਲਤ ਦੇ ਦੁੱਖ ਵਿੱਚ ਰੋ ਰਹੇ ਸਨ। ਇੱਕ ਦਿਨ ਸਵੇਰੇ ਉਹ ਤਿੰਨੇ ਮਿਲੇ ਅਤੇ ਫੈਸਲਾ ਕੀਤਾ ਕਿ ਉਹ ਰਾਜੇ ਦੇ ਦਰਬਾਰ ਵਿੱਚ ਜਾਣਗੇ। ਰਾਜਾ ਨਿਆਂ ਪ੍ਰੇਮੀ ਅਤੇ ਧਰਮ ਵਾਲਾ ਸੀ। ਤਿੰਨੋਂ ਉੱਥੇ ਪਹੁੰਚੇ ਅਤੇ ਚੀਕਣ ਲੱਗੇ, ਸਾਨੂੰ ਨਿਆਂ ਚਾਹੀਦਾ ਹੈ। ਰਾਜੇ ਨੇ ਉਹਨਾਂ ਨੂੰ ਬੁਲਾਇਆ ਅਤੇ ਬੋਲਿਆ, ਦੱਸੋ ਕੀ ਪਰੇਸ਼ਾਨੀ ਹੈ? ਤਿੰਨਾਂ ਨੇ ਇੱਕ ਇੱਕ ਕਰਕੇ ਆਪਣੀ ਕਹਾਣੀ ਸੁਣਾਈ। ਹਰ ਇੱਕ ਨੇ ਕਿਹਾ, ਅਸੀਂ ਬਹੁਤ ਨੇਕ ਹਾਂ, ਗਰੀਬ ਹਾਂ, ਮਿਹਨਤ ਨਾਲ ਪੈਸਾ ਜੋੜਿਆ ਸੀ। ਕਿਸੇ ਚਲਾਕ ਆਦਮੀ ਨੇ ਧੋਖਾ ਦੇ ਕੇ ਸਾਡਾ ਸਭ ਕੁਝ ਲੈ ਲਿਆ। ਰਾਜੇ ਨੇ ਐਲਾਨ ਕਰਵਾਇਆ, ਜਿਸ ਨੇ ਵੀ ਇਹਨਾਂ ਤਿੰਨਾਂ ਦਾ ਧਨ ਲਿਆ ਹੈ, ਜੇਕਰ ਉਹ ਆ ਕੇ ਸੱਚ-ਸੱਚ ਦੱਸ ਦੇਵੇ ਤਾਂ ਉਹ ਸਾਫ਼ ਮਾਫ ਕੀਤਾ ਜਾਵੇਗਾ ਅਤੇ ਇਨਾਮ ਵੀ ਮਿਲੇਗਾ। ਇਹ ਖਬਰ ਪੂਰੇ ਨਗਰ ਵਿੱਚ ਫੈਲ ਗਈ। ਬ੍ਰਾਹਮਣ ਆਪਣੇ ਘਰ ਵਿੱਚ ਬੈਠਾ ਸਭ ਸੁਣ ਰਿਹਾ ਸੀ। ਉਸਦੇ ਮਨ ਵਿੱਚ ਦੋ ਆਵਾਜ਼ਾਂ ਉੱਠੀਆਂ। ਪਹਿਲੀ ਬੋਲੀ, ਚੁੱਪਚਾਪ ਬੈਠੇ ਰਹੋ। ਦੂਜੀ ਬੋਲੀ, ਤੁਸੀਂ ਇਹ ਮਾਰਗ ਸੱਚ ਅਤੇ ਭਲਾਈ ਨਾਲ ਸ਼ੁਰੂ ਕੀਤਾ ਸੀ, ਸੱਚ ਨੂੰ ਕਦੇ ਛੁਪਾਉਣਾ ਨਾ। ਬ੍ਰਾਹਮਣ ਨੇ ਫੈਸਲਾ ਕਰ ਲਿਆ ਕਿ ਉਹ ਰਾਜੇ ਦੇ ਦਰਬਾਰ ਵਿੱਚ ਜਾਵੇਗਾ। ਜਦੋਂ ਉਹ ਰਾਜੇ ਦੇ ਦਰਬਾਰ ਵਿੱਚ ਗਿਆ ਤਾਂ ਰਾਜੇ ਨੇ ਉਸ ਨੂੰ ਦੇਖਿਆ ਤੇ ਪੁੱਛਿਆ ਕਿ ਤੂੰ ਉਹ ਹੈ? ਬ੍ਰਾਹਮਣ ਨੇ ਨਮਸਕਾਰ ਕਰਕੇ ਕਿਹਾ, ਹਾਂ ਮਹਾਰਾਜ, ਪਰ ਚੋਰੀ ਲਈ ਨਹੀਂ, ਇਹਨਾਂ ਤਿੰਨਾਂ ਨੇ ਧੋਖੇ ਨਾਲ ਮੇਰਾ ਧਨ ਲਿਆ ਸੀ। ਫਿਰ ਉਸਨੇ ਸ਼ੁਰੂਆਤ ਤੋਂ ਲੈ ਕੇ ਅਖੀਰ ਤੱਕ ਪੂਰੀ ਕਹਾਣੀ ਸੁਣਾਈ। ਪੂਰੇ ਦਰਬਾਰ ਵਿੱਚ ਸੁੰਨ ਪਸਾਰ ਗਈ। ਰਾਜਾ ਉੱਠ ਖੜਾ ਹੋਇਆ ਤੇ ਕਹਿਣ ਲੱਗਾ, ਸ਼ਾਬਾਸ਼, ਤੂੰ ਨਾ ਕੇਵਲ ਬੁੱਧੀ ਨਾਲ ਕੰਮ ਲਿਆ ਬਲਕਿ ਸੱਚਾਈ ਦਾ ਸਾਥ ਦਿੱਤਾ ਅਤੇ ਆਪਣਾ ਧਨ ਵਾਪਸ ਲਿਆ। ਇਹੀ ਨਿਆਂ ਹੈ, ਚੋਰੀ ਨਹੀਂ। ਫਿਰ ਰਾਜੇ ਨੇ ਤਿੰਨਾਂ ਠੱਗਾਂ ਵੱਲ ਇਸ਼ਾਰਾ ਕਰਦੇ ਹੋਏ ਕਿਹਾ, ਤੁਸੀਂ ਤਿੰਨਾਂ ਨੇ ਜੋ ਬੀਜ ਬੋਇਆ ਸੀ ਅੱਜ ਉਹੀ ਕੱਟਿਆ ਹੈ। ਅਨਿਆਏ ਕਦੇ ਫਲ ਨਹੀਂ ਦਿੰਦਾ। ਰਾਜੇ ਨੇ ਉਹਨਾਂ ਨੂੰ ਕੋਈ ਸਜ਼ਾ ਨਹੀਂ ਦਿੱਤੀ, ਸਿਰਫ ਉਹਨਾਂ ਦਾ ਹੰਕਾਰ ਹੀ ਉਹਨਾਂ ਦੀ ਸਜ਼ਾ ਸੀ। ਫਿਰ ਬ੍ਰਾਹਮਣ ਵੱਲ ਮੁੜਦੇ ਹੋਏ ਕਿਹਾ, ਤੁਸੀਂ ਬੁੱਧੀ, ਧੀਰਜ ਅਤੇ ਧਰਮ ਦਾ ਮਾਰਗ ਅਪਣਾਇਆ। ਈਸ਼ਵਰ ਨੇ ਤੁਹਾਡੀ ਪ੍ਰੀਖਿਆ ਲਈ ਅਤੇ ਤੁਸੀਂ ਸਫਲ ਹੋਏ। ਰਾਜੇ ਨੇ ਉਸ ਨੂੰ ਇਨਾਮ ਵਿੱਚ ਧਨ, ਵਸਤਰ ਅਤੇ ਸਨਮਾਨ ਦਿੱਤਾ ਤੇ ਲੋਕਾਂ ਦੇ ਸਾਹਮਣੇ ਕਿਹਾ, ਜੋ ਸੱਚ ਤੇ ਚੱਲਦਾ ਹੈ ਉਹ ਅੰਤ ਵਿੱਚ ਵਿਜੇ ਹੀ ਹੁੰਦਾ ਹੈ। ਕੱਛੂ ਕੁੰਮਾ ਕਹਿੰਦਾ ਹੈ, ਮਿੱਤਰ ਕੇਕੜੇ, ਹੁਣ ਸੁਣੋ ਆਪਣੇ ਦੋਵਾਂ ਪ੍ਰਸ਼ਨਾਂ ਦੇ ਜਵਾਬ। ਪਹਿਲਾ ਪ੍ਰਸ਼ਨ ਕਿ ਧਨ ਚੋਰੀ ਨਾ ਹੋਵੇ, ਇਸ ਦਾ ਕੀ ਉਪਾਅ ਹੈ? ਧਨ ਦੀ ਰੱਖਿਆ ਤਾਲੇ ਨਾਲ ਨਹੀਂ, ਚਰਿੱਤਰ ਅਤੇ ਵਿਵੇਕ ਨਾਲ ਹੁੰਦੀ ਹੈ। ਧਨ ਉੱਥੇ ਹੀ ਸੁਰੱਖਿਅਤ ਰਹਿੰਦਾ ਹੈ ਜਿੱਥੇ ਮੂੰਹ ਬੰਦ ਅਤੇ ਮਨ ਜਾਗਰੂਕ ਹੋਵੇ। ਅਣਚਾਹਿਆ ਪ੍ਰਦਰਸ਼ਨ ਧਨ ਦਾ ਦੁਸ਼ਮਣ ਹੈ ਅਤੇ ਮੌਨ ਉਸਦਾ ਰੱਖਿਅਕ। ਜਿੰਨਾ ਛਿਪਿਆ ਧਨ, ਓਨਾ ਸੁਰੱਖਿਅਤ, ਜਿੰਨਾ ਦਿਖਾਇਆ ਧਨ, ਓਨਾ ਸੰਕਟ ਵਿੱਚ। ਚੌਕਸੀ ਵਿੱਚ ਚੌਕਸੀ ਉਹ ਕਵਚ ਹੈ ਜਿਸ ਨੂੰ ਚੋਰ ਵੀ ਭੇਦ ਨਹੀਂ ਸਕਦਾ। ਧਨ ਤੇ ਤਾਲਾ ਲਗਾਓ, ਇਹ ਬੁੱਧੀ ਹੈ, ਪਰ ਮਨ ਤੇ ਤਾਲਾ ਲਗਾਓ, ਇਹ ਨੀਤੀ ਹੈ। ਦੂਜਾ ਪ੍ਰਸ਼ਨ ਸੀ ਕਿ ਧਨ ਦੀ ਰੱਖਿਆ ਅਤੇ ਵਿਸਤਾਰ ਲਈ ਕਿਹੜੀਆਂ ਚੀਜ਼ਾਂ ਜ਼ਰੂਰੀ ਹਨ? ਧਨ ਦੇ ਸੰਗ-ਸੰਗ ਗਿਆਨ ਨਾ ਹੋਵੇ ਤਾਂ ਧਨ ਛੇਤੀ ਵਿਨਾਸ਼ ਵੱਲ ਚਲਾ ਜਾਂਦਾ ਹੈ। ਧਨ ਵੱਧਦਾ ਹੈ ਸੰਜਮ ਨਾਲ, ਧਨ ਘਟਦਾ ਹੈ ਅਭਿਮਾਨ ਨਾਲ। ਧਨ ਦੀਆਂ ਇਹ ਤਿੰਨ ਦਿਵਿਆ ਕੁੰਜੀਆਂ ਹਨ। ਨੰਬਰ ਇੱਕ, ਗੁਪਤਤਾ। ਆਪਣੀ ਗੱਲ, ਪੈਸਾ ਤੇ ਯੋਜਨਾ ਹਰ ਕਿਸੇ ਨੂੰ ਨਾ ਦੱਸੋ। ਜੋ ਸਭ ਨੂੰ ਸਭ ਦੱਸਦਾ ਹੈ, ਉਹ ਖੁਦ ਖਤਰੇ ਵਿੱਚ ਪੈ ਜਾਂਦਾ ਹੈ। ਨੰਬਰ ਦੋ, ਸੁਰੱਖਿਆ ਦੀ ਆਦਤ। ਪੈਸਾ, ਘਰ ਅਤੇ ਆਪਣੀਆਂ ਚੀਜ਼ਾਂ ਦੀ ਸਾਵਧਾਨੀ ਨਾਲ ਰੱਖਿਆ ਕਰਨਾ। ਲਾਪਰਵਾਹੀ ਨਹੀਂ, ਧਿਆਨ ਨਾਲ ਜੀਣਾ। ਨੰਬਰ ਤਿੰਨ, ਵਿਵੇਕਸ਼ੀਲ ਖਰਚ। ਪੈਸਾ ਸੋਚ ਸਮਝ ਕੇ ਖਰਚ ਕਰਨਾ ਅਤੇ ਸਹੀ ਜਗ੍ਹਾ ਲਗਾਉਣਾ। ਕਿੱਥੇ ਖਰਚ ਕਰੀਏ, ਕਿੱਥੇ ਬਚਤ ਕਰੀਏ, ਕਿੱਥੇ ਨਿਵੇਸ਼ ਕਰੀਏ। ਤਾਂ ਦੋਸਤੋ, ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਵਿੱਚ ਸਾਨੂੰ ਜ਼ਰੂਰ ਦੱਸਣਾ। ਕਹਾਣੀ ਵਧੀਆ ਲੱਗੀ ਹੋਵੇ ਤਾਂ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ। ਮਿਲਦੇ ਹਾਂ ਅਗਲੀ ਕਹਾਣੀ ਦੇ ਨਾਲ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।